ਗਾਇਸ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੇ ਗਾਇਸ, ਅੱਜ ਹੈਗਾ ਐਤਵਾਰ ਤੇ ਮੈਂ ਬੰਨ੍ਹ ਲਿਆ ਪਰਨਾ ਗੋਲ ਤੇ ਮੈਂ ਕਿਹਾ ਟਾਈਮ ਨਹੀਂ ਲਾਉਣਾ, ਕਿਉਂਕਿ ਜੇ ਮੈਂ ਟਾਈਮ ਲਾਇਆ ਤੇ ਬਾਕੀਆਂ ਨੇ ਤੁਹਾਨੂੰ ਪਤਾ ਕਿੰਨਾ ਟਾਈਮ ਲਾਉਣਾ ਆ। ਤੇ ਗਾਇਸ, ਹੁਣ ਮੈਂ ਫੋਨ ਕਰਦਾ, ਜੇ ਕਿਸੇ ਨੇ ਚੁੱਕਿਆ ਠੀਕ ਹੈ, ਨਹੀਂ ਤੇ ਫਿਰ ਆਪਾਂ ਹੀ ਚੱਲ ਜਾਣਾ। ਮੈਨੂੰ ਆਉਂਦੀ ਆ ਨੀਂਦ, ਪਤਾ ਨਹੀਂ ਕੀ ਗੱਲ ਆ, ਕਿਉਂਕਿ ਕੋਈ ਆਉਣ ਨਹੀਂ ਡਿਆ ਤੇ ਮੈਨੂੰ ਆਉਂਦੀ ਆ ਨੀਂਦ। ਹਰਮਨ ਆ ਗਿਆ, ਇਕੱਲਾ ਇੱਕੋ ਜਣਾ ਹਰਮਨ ਆਇਆ ਗਾਇਸ ਥੱਲੇ। ਤੇ ਮੈਂ ਸੇਬ ਖਾਣ ਲੱਗਾ, ਭੁੱਖ ਲੱਗੀ ਆ। ਹੁਣ ਮੈਂ ਚੱਲਦਾ ਥੱਲੇ, ਜੇ ਕੋਈ ਆਊਗਾ ਠੀਕ ਆ, ਨਹੀਂ ਤੇ ਫਿਰ ਆਪਾਂ ਦੋਵਾਂ ਨੇ ਚੱਲ ਜਾਣਾ ਗਾਇਸ। ਬਾਏ ਬਾਏ। ਥੱਲੇ ਵੀ ਚਲੀਏ ਨਾ। ਬਸ ਭਾਜੀ ਆ ਚੁੱਕੇ ਅੱਜ, ਜਿੰਨਾ ਲੇਟ ਕਰਨਾ ਉਹ ਪਹਿਲਾਂ ਹੀ ਆ ਚੁੱਕੇ ਅੱਜ। 6 ਵਜੇ, 4:30 ਵਜੇ ਦੇ ਤਿਆਰ ਹੋ ਕੇ ਮੈਂ ਬੈਠਾ ਗਾਇਸ। ਕਰਨ ਭਾ ਸ਼ਾਇਦ 5 ਵਜੇ ਦਾ।
ਆਹੋ, 5 ਵਜੇ।
ਨੂਰ ਵੀ ਆ ਚੁੱਕਾ ਸਰ ਦੇ। Oh my God guys, selfie stick ਲੈ ਆਂਦੀ ਮੇਰੇ ਵੀਰ ਨੇ। ਇਹ ਹੁਣ ਆਪਾਂ ਲੈ ਲਈ। ਆਹ ਕਿਸੇ ਨੂੰ ਕੰਮ ਨਹੀਂ ਕਰਨ ਦੇਣਾ ਗਾਇਸ, ਕੰਪੀਟੀਟਰ ਆਪਾਂ ਨਹੀਂ ਦੇਣਾ ਕਿ।
ਫ੍ਰੀ ਫਾਇਰ ਭੁੱਲਰ ਸਾਹਿਬ ਵੇਖ ਲਓ ਇਹਨੂੰ।
ਕੀ ਕਰ ਸਕਦੇ ਆ?
ਵਿਹਲੇ ਤੇ ਹੈਗੇ।
ਹਾਂ, ਮੈਂ ਪਬਜੀ ਖੇਡਣ ਲੱਗਾ ਹਾਂ ਮਾਮਾ। ਤੇ ਗਾਇਸ, ਹੁਣ ਆਪਾਂ ਤੁਹਾਨੂੰ ਜਾਣ ਲੱਗਿਆ ਮਿਲਦੇ ਆ। ਆਪਣੇ ਡੇਰਾ, ਆਪਣੀ ਮਹਾਨਗਰ ਦੇ ਮੋੜ ਤੇ ਆ ਚੁੱਕੇ ਹਾਂ ਗਾਇਸ। ਪਤਾ ਨਹੀਂ ਕਿੰਨੇ ਕੁ ਵਲੋਗਰ ਜਨਮ ਲੈ ਚੁੱਕੇ ਬਟਾਲੇ ਆਪਣੇ ਚ, ਉਹ ਵੀ ਸਾਡੀ ਗਲੀ 'ਚ। ਸਾਡੇ ਯਾਰ ਗੱਦਾਰੀ ਕਰਨਗੇ ਹੁਣ। ਗਾਇਸ, ਚੈੱਕ ਕਰੋ, ਜੱਸ ਵੀ ਵਲੋਗ ਦਿਆ ਕਰਨ, ਜੱਸ ਵੀ ਵਲੋਗ ਦਿਆ ਕਰਨ, ਨੀਕੇ ਵੀ ਦਿਆ ਵਲੋਗ ਕਰਨ, ਭਾਜੀ ਸਾਰੇ ਵਲੋਗ ਦੇ ਕਰਨ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਸਿੱਧਾ ਪੁਲ ਤੇ। ਬਾਏ ਗਾਇਸ। ਇਹ ਕੱਟ ਕਰ ਦਾਂਗੇ। ਗਾਇਸ, ਹੁਣ ਆਪਾਂ ਆ ਚੁੱਕੇ ਹਾਂ ਪੁਲ ਦੇ ਉੱਤੇ ਤੇ ਹੁਣ ਆਪਾਂ ਪੁਲ ਦੇ ਥੱਲੇ ਵੀ ਜਾਵਾਂਗੇ, ਇਸ ਕਰਕੇ ਹੌਲੀ ਹੌਲੀ ਤੁਰ ਤੁਰ ਕੇ ਜਾਵਾਂਗੇ।
ਮਾਮਾ, ਤੇਰੇ ਵਰਗੇ ਬੰਦੇ ਪੁਲ ਤੋਂ ਡੱਕ ਜਾਂਦੇ ਈ।
ਮਾਮਾ ਕਿੱਥੇ ਵੇ ਆ ਇੱਥੇ?
ਆਹੋ।
ਇੱਥੇ ਮਾਰ ਲਾ ਛਾਲ।
ਮਾਮਾ, ਧਰਤੀ ਨਾ ਘੱਟ ਹੋ ਜੇ।
ਬੰਦ ਕਰਕੇ ਚੱਲ ਜਾ ਓਏ।
ਮਾਮਾ, ਭੁੱਲਰ ਸਾਹਿਬ ਹੌਲੀ ਹੌਲੀ ਵਲੋਗਿੰਗ ਸਿੱਖ ਰਹੇ ਨੇ, ਬਹੁਤ ਵਧੀਆ ਸਿੱਖ ਲਈ, ਵਿੱਚ ਵਿੱਚ ਹਾਸਾ ਵੀ ਪਾਉਂਦੇ ਨੇ ਹੁਣ।
ਹਾਂਜੀ, ਹਾਂਜੀ, ਪਾਉਂਦੇ ਨੇ।
ਅੱਗੇ ਤੇ ਬੇਵੜਾ ਜਿਹਾ। ਹਾਂਜੀ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦਾ? ਆ ਚੁੱਕਿਆ ਮੈਂ ਇੱਥੇ, ਪਤਾ ਨਹੀਂ ਕਿੱਥੇ।
ਬਸ ਗਾਇਸ।
ਆ ਬਨਾਨਾ ਸ਼ੇਕ ਮੇਰੇ ਉੱਤੇ ਡੁੱਲ ਗਿਆ।
ਤੇ ਗਾਇਸ, ਹੁਣ ਆਪਾਂ ਤੁਹਾਨੂੰ ਸਿੱਧਾ ਮਿਲਾਂਗੇ ਚੱਕਰੀ ਤੇ ਜਾ ਕੇ। Bye guys.
ਕਲੋਨੀਆਂ 'ਚ, ਪੁਰਾਣਾ ਡਾਇਲੌਗ ਮਾਰਨਾ।
ਹਾਂਜੀ, ਕੀ ਹਾਲ ਹੈ?
ਕੀ ਹਾਲ ਦੋਸਤੋ?
ये मेरे यार हैं, आपने तो कभी देखे नहीं।
ਨਹੀਂ ਦੇਖੇ। ਤੇ ਗਾਇਸ, ਹੁਣ ਆਪਾਂ ਪੁਲ ਤੋਂ ਆ ਚੁੱਕੇ ਆਂ ਆਪਣੇ ਚੱਕਰੀ ਵੱਲ। ਗਾਇਸ, ਚੈੱਕ ਕਰੋ, ਬੜੀ ਮੇਨ ਮੇਨ। ਤੇ ਗਾਇਸ, ਹੁਣ ਨਹੀਂ, ਨਹੀਂ, ਹੁਣ ਆਪਾਂ ਪੱਕੀ ਰੱਖ ਲੈਣੀ ਏ।
ਇਹ ਵਲੋਗ ਨਹੀਂ ਟੱਚ ਚੱਲ ਰਿਹਾ ਵੀਰੇ।
ਨਹੀਂ ਵੀਰੇ, ਯਾਰ ਰੱਖ ਲੈਣੀ ਆਪਾਂ।
ਨਹੀਂ, ਨਹੀਂ ਵੀਰ।
ਤੇ
ਆਪਾਂ ਸੈਲਫੀ ਸਟਿੱਕ ਕਿੰਨਾ ਨੂੰ ਦੇ ਜਾਣੀ, ਆਈਫੋਨ ਲੈਣਾ।
ਨਹੀਂ, ਨਹੀਂ ਭਾਜੀ।
ਆ ਠੀਕ ਆ।
ਨਹੀਂ ਭਾਜੀ।
ਆ ਸੌਦਾ ਮਨਜ਼ੂਰ ਆ।
ਨਹੀਂ ਭਾਜੀ, ਮੈਨੂੰ ਨਹੀਂ ਇਹ ਮਨਜ਼ੂਰ। ਤੇ ਹੁਣ ਗਾਇਸ, ਆਪਾਂ ਚੱਲਦੇ ਆਂ ਕੰਧ ਸਾਹਿਬ ਤੇ ਤੁਹਾਨੂੰ ਸਿੱਧਾ ਕੰਧ ਸਾਹਿਬ ਮਿਲਦੇ ਆਂ। Bye guys.
ਚੱਕਰੀ 'ਚ ਮਿਲਣਾ ਯਾਰ।
ਆਪਾਂ ਆ ਚੁੱਕੇ ਕੰਧ ਸਾਹਿਬ ਗੁਰਦੁਆਰੇ ਤੇ ਬੜੀ ਲੇਟ ਪਹੁੰਚੇ ਗਾਇਸ ਅੱਜ ਤੇ ਤੁਰਦੇ ਤੁਰਦੇ ਬੜਾ ਟਾਈਮ ਲੱਗਿਆ। ਅੱਗੇ ਤੋਂ ਨਹੀਂ ਕਿਸੇ ਨੂੰ ਲੈ ਕੇ ਆਉਣਾ ਆਪਾਂ। ਤੇ ਆ ਰਿਹਾ।
ਤੇ ਗਾਇਸ, ਹੁਣ ਆਪਾਂ ਆ ਚੁੱਕੇ ਗੁਰਦੁਆਰਾ ਕੰਧ ਸਾਹਿਬ ਤੇ ਹਾਂ, ਹੁਣ ਆਪਾਂ ਜੋੜੇ ਲਾਉਂਦੇ ਆ ਤੇ ਤੁਹਾਨੂੰ ਬਾਅਦ ਚ ਮਿਲਦੇ ਗਾਇਸ। ਗਾਇਸ, ਹੁਣ ਆਪਾਂ ਚੱਲੇ ਆ ਅੰਦਰ ਗੁਰਦੁਆਰੇ ਤੇ ਮੈਂ ਮਾੜੀ ਜਿਹੀ ਸੈਲਫੀ ਸਟਿੱਕ ਵੱਡੀ ਕਰਨਾ। ਤੇ ਗਾਇਸ, ਹੁਣ ਆਪਾਂ ਚੱਲੇ ਆ ਗੁਰਦੁਆਰਾ ਕੰਧ ਸਾਹਿਬ ਤੇ ਮੈਂ ਆਪਣੇ ਵੱਲ ਨੂੰ ਸੈਲਫੀ ਸਟਿੱਕ ਘੁਮਾ ਲਈ ਆ ਕਿਉਂਕਿ ਯਾਰ ਹੋਰ ਕੀ ਕਰਨਾ ਹੈ। ਤੇ ਗਾਇਸ, ਹੁਣ ਆਪਾਂ ਚੱਲੇ ਆ ਅੰਦਰ। ਹੁਣ ਆਪਾਂ ਗਾਇਸ ਸਿਨੇਮੈਟਿਕ ਸ਼ਾਟ ਲਵਾਂਗੇ। ਗਾਇਸ, ਚੈੱਕ ਕਰੋ ਕੁਝ ਇਸ ਤਰ੍ਹਾਂ ਦਾ ਵਿਊ। ਇੱਥੇ ਸੰਗਤ ਘੱਟ ਹੈ ਕਿਉਂਕਿ ਸਵੇਰ ਦਾ ਟਾਈਮ ਅੰਮ੍ਰਿਤ ਵੇਲਾ ਹੋ ਚੁੱਕਾ ਹੈ। ਤੇ ਹੁਣ ਜੇ ਕਥਾ ਹੁੰਦੀ ਹੈ, ਹੁਣ ਆਪਾਂ ਪ੍ਰਸ਼ਾਦ ਲੈਂਦੇ ਹਾਂ ਤੇ ਫਿਰ ਅੰਦਰ ਜਾਂਦੇ ਹਾਂ। ਤੁਹਾਨੂੰ ਬਾਅਦ ਚ ਮਿਲਦੇ ਗਾਇਸ। ਤੇ ਗਾਇਸ, ਹੁਣ ਆਪਾਂ ਲੈਣ ਲੱਗੇ ਪ੍ਰਸ਼ਾਦ ਤੇ ਪ੍ਰਸ਼ਾਦ ਲੈਨੇ ਆ ਪਹਿਲਾਂ। ਗਾਇਸ, ਵੀਡੀਓ ਫਿਰ ਤੋਂ ਚਾਲੂ ਹੋ ਚੁੱਕੀ ਹੈ। ਗਾਇਸ, ਹੁਣ ਆਪਾਂ ਖਾ ਲਈ ਹੈ ਦੇਗ ਤੇ ਦੇਗ ਖਾ ਕੇ ਹੁਣ ਆਪਾਂ ਕਰਨ ਲੱਗੇ ਆ ਪਾਠ। ਤੇ ਗਾਇਸ, ਕਈ ਦਿਨਾਂ ਬਹੁਤ ਜ਼ਿਆਦਾ ਵਧੀਆ ਵੀਡੀਓ ਬਣਦੀ ਹੈ। ਕਰਨ ਭਾਈ, ਕੀ ਹਾਲ ਜੇ? ਅਨੀਕੇਤ ਭਾਜੀ ਫਿਰ ਤੋਂ ਆ ਜਾਊਗਾ। ਤੇ ਜਸ ਭਾਜੀ ਕਹਿੰਦੇ ਮੈਨੂੰ ਵੀਡੀਓ ਬਣਾ ਲੈਣ ਦਿਓ। ਤੇ ਕੁਝ ਇਸ ਤਰ੍ਹਾਂ ਦਾ ਵਿਊ ਇੱਥੋਂ ਦਾ।
ਸ਼ਾਇਦ ਸੈਲਫੀ ਸਟਿੱਕ ਮੇਰੀ ਹੈ ਭਾਜੀ ਸ਼ਾਇਦ।
ਭਾਈ, ਇਹਨਾਂ ਦੀ ਸੈਲਫੀ ਸਟਿੱਕ, ਇਹਨਾਂ ਨੇ ਕ੍ਰੈਡਿਟ ਦੇਣਾ ਚਾਹੀਦਾ।
ਨਾ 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 ਵੀਰੇ, ਨਹੀਂ ਵੀਰੇ, ਮਾਨ ਨਹੀਂ ਕਰਨਾ।
ਤੇ ਗਾਇਸ, ਹੁਣ ਆਪਾਂ ਬਹਿੰਦੇ ਆ ਤੇ ਤੁਹਾਨੂੰ ਬਾਅਦ ਚ ਮਿਲਦੇ ਆ। ਪਾਠ ਕਰ ਲਈਏ ਗਾਇਸ, ਬਾਏ ਬਾਏ।
ਇੱਥੇ ਫਿਰ ਕਰੋ ਪਾਠ, ਸਾਨੂੰ ਭੁੱਖ ਬੜੀ ਲੱਗੀ ਤੇ ਆਪਾਂ ਫਿਰ।
ਤੇ ਗਾਇਸ, ਹੁਣ ਆਪਾਂ ਉੱਤੇ ਆ ਚੁੱਕੇ ਆ ਲੰਗਰ ਹਾਲ ਦੇ ਸਾਈਡ ਤੇ ਲੰਗਰ। ਤੇ ਸਾਡੇ ਬੰਦੇ ਵੇਖਿਓ ਗਾਇਸ, ਤੇ ਉਹ ਵੇਖੋ, ਉੱਥੇ ਲੰਗਰ ਹਾਲ ਆ ਤੇ ਇੱਥੇ ਬੰਦੇ ਸਾਡੇ ਬੈਠੇ ਹੋਏ ਨੇ। ਆਹ ਵੇਖੋ ਗਾਇਸ। ਕਿੱਦਾਂ ਭਾਈ, ਵਧੀਆ ਭਾਈ?
ਆ ਜੇ ਵੀ।
ਤੇ ਗਾਇਸ, ਹੁਣ ਆਪਾਂ ਇੱਥੇ 2 ਮਿੰਟ ਬਹਿੰਦੇ ਆ ਤਾਂ ਤੁਹਾਨੂੰ ਮਿਲਾਂਗੇ ਸਿੱਧਾ ਬਾਹਰ ਜਾ ਕੇ ਗਾਇਸ। Bye bye. ਵਧੀਆ ਆਉਂਦੀ ਵੈਸੇ ਨਾ ਵੀਡੀਓ। ਗਾਇਸ, ਹੁਣ ਆਪਾਂ ਚੱਲੇ ਆ ਘਰਾਂ ਨੂੰ ਤੇ ਮੈਨੂੰ ਅੱਗੇ ਹੁਣ ਘਰਾਂ ਨੂੰ ਨਹੀਂ, ਮਤਲਬ ਆਪਾਂ ਗੁਰਦੁਆਰੇ ਥੱਲੇ ਚੱਲੇ ਆ, ਆਪਾਂ ਜੋੜੇ ਲੈਨੇ ਆ। ਤੇ ਚੈੱਕ ਕਰੋ ਗਾਇਸ। ਯਾਰ, ਮੈਂ ਵੀ ਲੈ ਹੀ ਲੈਣਾ ਅੱਗੇ।
ਠੀਕ ਆ।
ਕੁਝ ਨਹੀਂ।
ਆਈਫੋਨ 14 Pro Max ਆਂਦਾ, ਲੈ ਹੀ ਲੈਣਾ।
ਹਾਂ, ਲੈ ਹੀ ਲੈਣਾ 14 Pro Max।
Subscriber ਹੋ ਜਾਣ 1K, ਫੇਰ ਲੈਣਾ।
ਤੇ ਗਾਇਸ, ਹੁਣ ਆਪਾਂ ਥੱਲੇ ਜਾ ਕੇ ਜੋੜੇ ਲੈਣੇ ਤੇ ਤੁਹਾਨੂੰ ਮਿਲਦੇ ਆ ਜਾਣ ਵਕਤ। ਗਾਇਸ, ਹੁਣ ਆਪਾਂ ਜੋੜੇ ਲੈ ਲਈਏ ਪਹਿਲਾਂ। ਗਾਇਸ, ਹੁਣ ਆਪਾਂ ਚੱਲੇ ਆ ਡੇਰਾ ਸਾਹਿਬ ਕੰਧ ਸਾਹਿਬ ਤੋਂ ਬਾਅਦ ਤੇ ਕੁਲਚੇ ਖਾਣੇ ਆ।
ਹਾਂ, ਪਹਿਲਾਂ ਕੁਲਚੇ ਖਾਵਾਂਗੇ, ਫੇਰ ਹੀ ਜਾਵਾਂਗੇ।
ਪਹਿਲੇ ਯਾਰ ਭੁੱਲਰ ਭਾਜੀ, ਭੁੱਲਰ ਭਾਜੀ।
ਤੇ ਗਾਇਸ, ਹੁਣ ਆਪਾਂ ਚੱਲੇ ਆ ਖਾਣ ਤੇ ਹਾਂਜੀ ਹਾਂਜੀ, ਫੁੱਲ ਟਿੱਕੀਆਂ ਵਾਲੇ।
ਫੁੱਲ ਟਿੱਕੀਆਂ ਵਾਲੇ।
ਮਾਮਾ, ਉਧਰ ਪੁੱਛੋ।
ਬਣੇ ਨਾਨ, ਉਦੋਂ 7 ਰੁਪਏ ਦਾ ਨਾਨ ਦੱਸਦੇ ਸੀ।
ਗਰਮ ਗਰਮ ਟਿੱਕੀਆਂ।
ਗਰਮ ਗਰਮ ਟਿੱਕੀਆਂ ਨੇ ਗਾਇਸ, ਸੱਤ ਪਾ ਪਤਾ ਨਹੀਂ ਕਿਹੜੇ।
ਸੰਤਪਾਲ, ਸੰਤਪਾਲ।
ਹਾਂ।
ਅੰਕਲ ਨੇ
ਅੰਕਲ, ਸਤਿ ਸ਼੍ਰੀ ਅਕਾਲ।
ਅੱਜ ਛੁੱਟੀ ਆ, ਛੁੱਟੀ ਗਾਇਸ ਅੱਜ ਦੁਕਾਨ ਤੇ। ਆਪਾਂ
ਸੰਤਪਾਲ ਜੀ ਪਕੌੜਿਆਂ ਤੇ ਆਪਾਂ ਚੱਲੇ ਹੁਣ ਤਰਸੇਮ ਸਵੀਟ ਸ਼ੋਪ।
ਆਪਾਂ ਗਾਇਸ ਹੁਣ ਖਾਣੇ ਪੀਣੇ ਕੁਝ ਤੇ ਤੁਹਾਨੂੰ ਬਾਅਦ ਚ ਵਿਖਾਉਣੇ, ਫਿਰ ਖਾ ਲਈਏ।
ਵਲੋਗਰ ਭਾਈ, ਵਲੋਗਰ।
ਗਾਇਸ ਆਪ ਓਏ ਛੱਡ ਯਾਰ। ਗਾਇਸ ਸਾਡਾ ਮੋਏ ਮੋਏ ਹੋ ਚੁੱਕਾ ਹੈ ਕਿਉਂਕਿ ਪੈਸੇ ਸਾਡੇ ਕੋਲ ਨਹੀਂ ਸੀ, ਇਸ ਕਰਕੇ ਆਪਾਂ ਫਿਰ ਕੈਂਸਲ ਕਰਤਾ ਗਾਇਸ ਉੱਥੇ ਪ੍ਰੋਗਰਾਮ। ਤੇ 140 ਰੁਪਏ ਬਣੇ ਗਾਇਸ, ਆਪਾਂ ਨੌ ਜਾਣੇ ਆ ਤੇ 40 ਦੀ ਇੱਕ ਪਲੇਟ ਆ ਗਾਇਸ।
40 ਰੁਪਏ।
40।
40। ਇਹਦਾ ਫੋਨ ਚੁੱਕ ਕੇ ਲੈ ਜਾਓ।
ਪਾਰਟੀ ਨਾਲ ਓਏ 10 ਰੁਪਈਆਂ ਵਾਲੀ ਗੱਲ ਕਰ ਛੱਡੀ ਏ।
ਮੈਂ ਮਤਾਬ ਨੂੰ ਫੜਾ ਤੇ ਮੇਰੀ ਗਰੰਟੀ ਨਹੀਂ ਜੇ ਹੁਣ।
ਓਏ ਜੇ ਮੈਂ ਭੱਜਿਆ।
ਮਤਾਬ, ਮੇਰੀ ਗਰੰਟੀ।
ਹਾਂ, ਤੇ ਗਾਇਸ ਹੁਣ ਆਪਾਂ ਤੁਹਾਨੂੰ ਸਿੱਧਾ ਡੇਰਾ ਸਾਹਿਬ ਮਿਲਦੇ ਹਾਂ, ਡੇਰਾ ਸਾਹਿਬ ਚੱਲੀਏ ਹੁਣ। ਹੁਣ ਆਪਾਂ ਆ ਚੁੱਕੇ ਹਾਂ ਡੇਰਾ ਸਾਹਿਬ ਗੁਰਦੁਆਰੇ, ਅੰਦਰ ਚੱਲਦੇ ਹਾਂ। ਤੇ ਵੇ ਲੈ ਨਾ ਮਾਮਾ, ਕਿਹੋ ਜਿਹੀਆਂ ਗੱਲਾਂ ਕਰਦਾ ਯਾਰ। ਤੇ ਹਾਂ, ਆਹੋ, ਉਦਣ ਭਰਾ ਮੈਂ ਡਿੱਗ ਪਿਆ ਇੱਥੇ, ਆਹੀ ਜਗ੍ਹਾ ਗਾਇਸ, ਇੱਥੇ ਮੈਂ ਡਿੱਗਾ। ਤੇ ਹੁਣ ਗਾਇਸ ਆਪਾਂ ਇੱਥੇ ਟੇਕਦੇ ਹਾਂ ਮੱਥਾ ਤੇ ਫਿਰ ਚੱਲਦੇ ਗਾਇਸ ਉੱਤੇ ਗੁਰਦੁਆਰੇ। ਤੇ ਤੁਹਾਨੂੰ ਗਾਇਸ ਹੁਣ ਆਪਾਂ ਬਾਅਦ ਚ ਮਿਲਦੇ ਹਾਂ। Bye guys, bye bye. ਕਿੱਦਾਂ ਭਾਈ? ਬਾਏ ਬਾਏ ਬਾਏ। ਏਦਾਂ ਵੀਡੀਓ ਬਣਾਉਂਦੇ ਆ ਕਰਕੇ। ਆਪਾਂ ਉਤਲੇ ਗੁਰਦੁਆਰੇ ਆ ਚੁੱਕੇ ਹਾਂ ਉੱਤੇ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਤੇ ਹੁਣ ਆਪਾਂ ਅੰਦਰ ਚੱਲਦੇ ਹਾਂ। ਏਸੀ ਲੱਗੇ ਆ। ਓ ਬਾਬਾ ਜੀ, ਬੜੀ ਠੰਡੀ ਹੈ ਇਹਦੇ ਅੰਦਰ। ਤੇ ਗਾਇਸ ਹੁਣ ਆਪਾਂ ਤੁਹਾਨੂੰ ਬਾਅਦ ਚ ਮਿਲਦੇ, ਬਹਿ ਜੀ ਇੱਥੇ ਹੁਣ। ਗਾਇਸ ਹੁਣ ਆਪਾਂ ਮੱਥਾ ਟੇਕ ਲਿਆ ਤੇ ਹੁਣ ਆਪਾਂ ਚੱਲੇ ਆ ਥੱਲੇ ਲੰਗਰ ਖਾਣ। ਤੇ ਹੁਣ ਆਪਾਂ ਥੱਲੇ ਚੱਲਦੇ ਹਾਂ ਤੇ ਤੁਹਾਨੂੰ ਗਾਇਸ ਮਿਲਦੇ ਜਾ ਕੇ ਥੱਲੇ।
ਗਾਇਸ, ਬਾਬਾ ਜੀ ਨੇ ਭੁੱਲਰ ਸਾਹਿਬ ਨੂੰ ਪੱਕਾ ਰੱਖ ਲਿਆ ਆਪਣੇ ਕੋਲ, ਕਹਿੰਦੇ ਇੱਥੇ।
ਨਹੀਂ ਨਹੀਂ, ਆਪਾਂ ਚੱਲੀਏ ਯਾਰ, ਆਪਾਂ ਵੀ ਲੰਗਰ ਖਾਈਏ ਜਾ ਕੇ ਥੱਲੇ।
ਬਾਬਾ ਜੀ, ਇਹ ਤਲਾ ਜੀ।
ਤੇ ਗਾਇਸ ਹੁਣ ਆਪਾਂ ਚੱਲੇ ਆ ਲੰਗਰ ਖਾ ਕੇ ਤੇ ਹੁਣ ਆਪਾਂ ਦੂਜੇ ਗੁਰਦੁਆਰੇ ਚੱਲੇ ਗਾਇਸ। ਡੇਰਾ ਸਾਹਿਬ ਤੋਂ ਆਪਾਂ ਹੁਣ ਮੱਥਾ ਟੇਕ ਕੇ ਹੁਣ ਆਪਾਂ ਚੱਲੇ ਘਰ ਨੂੰ। ਤੇ ਹੈਂ?
ਫੋਨ ਡਿੱਗ ਗਿਆ ਨੀ ਕਿਸੇ ਦਾ, ਫੋਨ ਡਿੱਗ ਗਿਆ ਨੀ ਕਿਸੇ ਦਾ।
ਕਿੱਥੇ ਡਿੱਗ ਗਿਆ?
ਭੁੱਲਰ ਵੇ, ਅੜੀ ਕਿਸੇ ਦਾ ਫੋਨ ਡਿੱਗਾ, ਟੁੱਟ ਗਿਆ ਈ ਉਹ। ਵਧਾਈ ਦੇ ਉਹਨਾਂ ਨੂੰ।
ਓਏ, ਉਹਦਾ ਫੋਨ ਟੁੱਟਾ ਈ ਓ।
ਕੋਈ ਨਾ, ਉਹਦੇ ਯਾਰ ਤੈਨੂੰ ਪਤਾ ਪੁੱਠੇ ਜਦੋਂ ਕੰਮ ਕਰਨੇ ਇਦਾਂ ਹੀ ਆ।
ਵਧਾਈ ਦੇ ਦੇਣੀ।
ਤੈਨੂੰ ਸਾਵਧਾਨ ਕਰਨ ਦੇ ਕਿ ਨਾ ਇਹੋ ਜਿਹੇ ਕੰਮ ਕਰ।
ਤੇ ਗਾਇਸ ਹੁਣ ਆਪਾਂ ਚੱਲੇ ਸੱਤ ਕਰਤਾਰੀਆਂ ਗੁਰਦੁਆਰੇ ਦੇ, ਰਾਹ 'ਚ ਕੁਝ ਖਾਣਾ ਹੋਊਗਾ ਤੇ ਉਹ ਵੀ ਖਾਵਾਂਗੇ। ਤੇ ਹੁਣ ਆਪਾਂ ਚੱਲੇ ਆ ਯਾਰ, ਇਹਦੇ 'ਚ ਵਿਊ ਬੜਾ ਸ਼ਾਨਦਾਰ ਆਉਂਦਾ, ਏਡੀ ਉੱਤੋਂ ਬੰਦਾ ਵੇਖ ਸਕਦਾ, ਨਾਲੇ ਵਿਖਾ ਸਕਦਾ।
ਬੰਦਾ ਨਹੀਂ ਵੇਖ ਸਕਦਾ, ਕੈਮਰਾ।
ਕੈਮਰਾ ਕੀ ਕਹਿਣਾ। ਤੇ ਗਾਇਸ ਹੁਣ ਆਪਾਂ ਚੱਲਦੇ ਤੇ ਤੁਹਾਨੂੰ ਬਾਅਦ ਚੋਂ ਮਿਲਦੇ ਆ।
ਵਲੋਗਰ ਭਾਈ ਨਾ ਸਾਡੇ।
ਯਾਰ ਵੇਨੇ ਕਿੰਨੀ ਕੁ ਉੱਤੋਂ ਤੱਕ ਬਣਦੀ ਆ। ਮੈਂ ਕਿਹਾ ਵੇਖੀਏ ਸਹੀ ਕਿੱਡਾ ਕੁ ਉੱਤੇ ਜਾਂਦਾ ਫੋਨ ਤੇ ਨਾ ਕਰ ਓਏ ਮਾਮਾ ਪੈ ਜੂਗਾ। ਤੇ ਗਾਇਸ ਚੈੱਕ ਕਰੋ, ਇਹ ਸਿੱਧਾ ਗਾਇਸ ਤੇ ਚੈੱਕ ਕਰੋ।
ਉਹ ਮਾਮਾ ਇਹਦਾ ਜਾਲੇ ਦਾ ਜਾਲੇ ਕਿੱਡਾ ਵੱਡਾ ਬਣ ਗਿਆ ਆ।
ਉਹ ਉੱਤੇ ਅੜ ਗਿਆ ਨਾ, ਉੱਤੇ ਰਹਿਣ ਕੈਮਰਾ।
ਤੇ ਓਏ ਆ ਕਿੱਥੇ ਬੋਲ, ਕੀ ਗੱਲ? ਓਏ ਓਏ ਓਏ, ਥੱਲੇ ਆ ਜਾ ਮੇਰਾ ਵੀਰ।
ਇਹਨੂੰ ਬੰਦ ਕਰ ਲਾ।
ਆਇਆ ਆਇਆ ਥੱਲੇ ਓਏ।
ਰਹਿਣ ਦੇ ਰੇ ਇੱਕ ਮਿੰਟ।
ਤੇ ਓਏ ਨਾ ਕਰੋ ਯਾਰ, ਪੈਣਾ ਕੁੱਤੇ ਨੇ। ਓਏ ਉਹ ਖੁੱਲਾ ਹੀ ਮਾਮਾ ਨੇ ਥੱਲੇ ਆ ਜਾਣਾ ਈ। ਓਏ ਓਏ। ਤੇ ਗਾਇਸ ਹੁਣ ਆਪਾਂ ਤੁਹਾਨੂੰ ਬਾਅਦ ਚ ਮਿਲਦੇ। ਗਾਇਸ ਆਪਾਂ ਫਿਰ ਤੋਂ ਆ ਚੁੱਕੇ ਆ ਕਚੋਰੀਆਂ ਵਾਲੇ ਕੋ, ਤੇ ਪਰ ਆਪਾਂ ਖਾਣੀਆਂ ਨਹੀਂ ਕਚੋਰੀਆਂ ਕਿਉਂਕਿ ਅੱਜ ਪੈਸੇ ਨਹੀਂ ਆ। ਤੇ ਹੁਣ ਆਪਾਂ ਚੱਲੇ ਸੱਤ ਕਰਤਾਰਿਆਂ ਗਾਇਸ।
ਨਹੀਂ ਕਰਨੀ ਬਣਾ ਲਾ ਤੇ ਖਾ ਲੂਗਾ।
ਖਾ ਲੋ ਯਾਰ।
ਓਏ ਖਾ ਲਓ ਯਾਰ।
ਖਾ ਲੋ ਓਏ।
ਉਹ ਢੇਡਾ ਕੀ ਟੋਲਾ ਤੇਰਾ ਵਾ।
ਉਹ ਯਾਰ ਆਇਓ।
ਇੱਕ ਗੱਲ ਸਮਝ ਲਓ, ਪੈਸੇ ਸਾਰਿਆਂ ਦੇ ਠੱਗੇ ਗਏ ਨੇ, ਇਹਨੇ ਲੈ। ਬਾਬਾ ਜੀ ਪੈਸੇ ਫੜਾ ਦਿਓ।
ਬਾਬਾ ਜੀ ਕੀ ਹੋ ਰਿਹਾ ਹੈ ਬਾਬਾ ਜੀ?
ਪਿਆਰਿਓ।
ਪਿਆਰੇ ਕਿੱਦਾਂ ਬਾਬਾ ਜੀ, ਤੁਸੀਂ ਮਗਰ ਕਾਹਦੀ ਕੋਲੋਂ ਆ ਰਹੇ ਜੇ?
ਭਾਈ ਸਾਰ ਲੱਗ ਰਹੇ ਨੇ।
ਬਾਬੇ ਦੀ ਗਾੜੀ ਚਲੋ ਬਾਬਿਓ। ਨਹੀਂ ਬਾਬਿਓ, ਇਹ ਬਾਬਾ ਜੀ ਦੀ ਪੱਗ ਬਹੁਤ ਸ਼ਾਨਦਾਰ ਹੈ ਵੀਰ ਸਾਡਾ। ਤੇ ਤੁਸੀਂ ਵੇਖਿਆ ਹੋਗਾ, ਮੈਂ ਅੱਜ ਲਿੰਕ ਪਾ ਦੂੰਗਾ ਵੀਰ ਦਾ, ਤੁਸੀਂ ਵੇਖ ਲਿਓ, ਸਬਸਕ੍ਰਾਈਬ ਕਰਿਓ ਨਾਲੇ। ਤੇ ਵੀਰ ਦਾ ਨਾਮ ਹੈਗਾ ਆ ਕਰਨ, ਤੇ ਉੱਦਾਂ ਇਹਨੇ ਚੈਨਲ ਦਾ ਨਾਮ ਹੈਗਾ ਟਰਬਨ ਲਵਰ। ਇੰਸਟਾਗ੍ਰਾਮ ਤੇ ਫੋਲੋ ਕਰੋ ਟਰਬਨ ਲਵਰ ਆ ਮੇਰੇ ਵੀਰ ਦਾ ਅਕਾਊਂਟ।
ਲਿੰਕ ਇਨ ਡਿਸਕ੍ਰਿਪਸ਼ਨ। ਉਹ ਕੀ ਹੁੰਦਾ?
ਤੇ ਗਾਇਸ ਨਾ ਪਤਾ ਸੱਤ ਕਰਤਾਰੀਆਂ ਮਿਲਦੇ ਜਾ ਕੇ।
YouTube ਦਾ ਲਿੰਕ ਡਿਸਕ੍ਰਿਪਸ਼ਨ।
ਕਾਲਜ ਮੈਂ ਛੱਡ ਨਹੀਂ ਆਇਆ ਸੀ, ਕਾਲਜ ਦੇ ਪਏ ਸੀ ਪਟਾਕੇ ਮਾਰਨੀ।
ਗਾਇਸ ਹੁਣ ਆਪਾਂ ਆ ਚੁੱਕੇ ਸੱਤ ਕਰਤਾਰੀਆਂ ਗੁਰਦੁਆਰੇ। ਤੇ ਗਾਇਸ ਬਾਬੇ ਦੇ ਵਿਆਹ ਦੇ ਝੂਟੇ ਨਹੀਂ ਲੱਗੇ ਉੱਥੇ, ਉਦਾਂ ਹੀ ਹੈ ਨਾ, ਕੋਈ ਮਾਲਿਕ ਮੁਲਕ ਨਹੀਂ ਉਹਨਾਂ ਦਾ ਲੱਗ ਹੈਗਾ। ਤੇ ਉੱਥੇ ਦੇ ਸਾਰੇ ਜਣ ਝੂਟੇ ਲੈਣ, ਮੈਂ ਤੇ ਕਰਨ ਭਾਈ ਆ ਗਏ ਆ ਕਿਉਂਕਿ ਮੈਨੂੰ ਇਹੋ ਜਿਹੇ ਕੰਮ ਵਧੀਆ ਨਹੀਂ ਲੱਗਦੇ। ਤੇ ਹੁਣ ਆਪਾਂ ਟੇਕਦੇ ਆ ਮੱਥਾ, ਕਰਦੇ ਐਂਟਰ। ਤੇ ਆ ਰਿਹਾ ਸਾਡਾ ਗੁਰਦੁਆਰਾ, ਐਂਟਰ ਗੇਟ। ਤੇ ਐਂਟਰੀ ਗੇਟ 'ਚ ਚਲੋ ਗਾਇਸ ਹੁਣ ਆਪਾਂ ਅੰਦਰ ਆ ਚੁੱਕੇ ਹਾਂ। ਬਹੁਤ ਸ਼ਾਂਤੀ ਕਿਉਂਕਿ ਸਵੇਰੇ ਸਵੇਰੇ ਇੱਥੇ ਕੋਈ ਨਹੀਂ ਹੁੰਦਾ। ਤੇ ਸਾਡੇ ਪਿਆਰੇ ਬਾਬਾ ਜੀ ਸ਼ਾਇਦ ਅੰਦਰ ਹੀ ਹੋਣ। ਤੇ ਕਿੱਦਾਂ ਦਾ ਲੱਗ ਰਿਹਾ ਗਾਇਸ ਵਲੌਗ ਦੱਸਿਓ। ਸੈਲਫੀ ਸਟਿੱਕ ਨਾਲ ਵੀਡੀਓ ਅੱਗੇ ਨਾਲੋਂ ਘੱਟ ਹਿੱਲਣ ਹੈ ਨਾ ਗਾਇਸ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਬਾਕੀ ਮੁੰਡਿਆਂ ਦਾ ਵੇਟ ਕਰਦੇ ਹਾਂ। ਹੁਣ ਆਪਾਂ ਅੰਦਰ ਹੀ ਬੈਠੇ ਰਹਿੰਦੇ ਕਿਉਂਕਿ ਗਾਇਸ ਖਲੋਣ ਖਲਾਉਣ ਦਾ ਜ਼ਿਆਦਾ ਸ਼ੌਂਕ ਹੈ ਨਹੀਂ ਆਪਾਂ ਨੂੰ। ਓ ਹੋ ਹੋ ਗਾਇਸ, ਓਏ ਹੋਏ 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 ਭਰਾ, ਥੱਲੇ ਹੀ ਵਾੜ ਦੇਣਾ। ਨਹੀਂ ਠੀਕ ਆ ਯਾਰ, ਕਿਹੜੇ ਚੱਕੇ ਚੱਲੇ ਆ। ਗਾਇਸ ਹੁਣ ਆਪਾਂ ਇੱਥੇ ਜੋੜੇ ਲਾ ਲਏ, ਹੁਣ ਪਾਣੀ ਪੀਨੇ, ਪਿਆਸ ਲੱਗੀ ਹੈ। ਤੇ ਅੰਦਰ ਆਪਾਂ ਚੱਲਦੇ ਦਰਬਾਰ ਵਿੱਚ, ਪਿੱਛੇ ਦਰਬਾਰ ਹੈ, ਦਰਬਾਰ 'ਚ ਵੀ ਚੱਲਦੇ, ਪਹਿਲਾਂ ਆਪਾਂ ਪਾਣੀ ਪੀਏ ਗਾਇਸ। Bye bye.
ਕਾਹੀ ਵਲੌਗ ਪਾ ਦੇ।
ਗਾਇਸ ਹੁਣ ਆਪਾਂ ਮੱਥਾ ਟੇਕ ਲਿਆ ਤੇ ਆਪਾਂ ਤੁਹਾਨੂੰ ਬਾਬਾ ਜੀ ਤੋਂ ਮਿਲਾਉਂਦੇ ਆ, ਜਿਹੜੇ ਸਾਡੇ ਬਾਬਾ ਜੀ।
ਆਈ ਤੇ ਬਾਬਾ ਜੀ ਆਏ ਬੰਦਾ ਆ ਜਾਓ ਓਏ, ਆ ਜਾਓ, ਆ ਜਾਓ।
ਨਹੀਂ ਭਾਈ, ਇਹ ਹੁਣ ਪੱਕੀ ਰੱਖ ਲਈ ਹੈ ਤੁਹਾਡੇ ਭਰਾ ਨੇ।
ਇਹ ਮਤਲਬ ਕਿ ਤੁਸੀਂ ਆਪ ਜਾਓਗੇ, ਛਿੱਤਰ ਵਿੱਤਰ ਖਾਓਗੇ।
ਹੂੰ ਹੂੰ
ਫੋਨ ਚੁੱਕ ਕੇ ਭੱਜੋ।
ਨਹੀਂ ਨਹੀਂ ਭਰਾ, ਇਦਾਂ ਨਹੀਂ ਕਰੀਦਾ ਹੁੰਦਾ।
ਆਜੋ ਆਜੋ ਗਾਂਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬਾਬਾ ਜੀ।
ਹਾਂਜੀ ਹਾਂਜੀ, ਚੜ੍ਹਦੀ ਕਲਾ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ, ਬਣਾ ਰਹੇ ਆ, ਚੈੱਕ ਕਰੋ। ਅੱਜ ਬਣਾ ਰਹੇ ਆ, ਆਪਾਂ ਆਏ ਆ।
ਓਏ ਓਏ ਨਾ ਯਾਰ ਨਾ। ਗਾਇਜ਼, ਆਪਾਂ ਆਏ ਆ ਅੱਜ ਕੰਧ ਸਾਹਿਬ ਤੇ ਤੁਹਾਨੂੰ ਦੇਖ ਰਹੇ ਆ।
ਕੋਈ ਗੁਰਦੁਆਰਾ ਛੱਡ ਦੋ।
ਆ ਨੇ ਸਾਡੇ ਲੰਗੋਟੀਆ ਯਾਰ। ਹੁਣ ਆਪਾਂ ਇੱਥੋਂ ਨਿਕਲਣ ਵਾਲੇ ਆ। ਆ ਚੱਲ ਚੁੱਕ ਕੇ ਮਾਰ, ਚੁੱਕ ਕੇ ਮਾਰ। ਵੇਲਾ ਮੇਰੇ ਫੋਨ ਚੱਲਣ ਡਿਆ।
ਵੇਲਾ ਵੇ ਮੈਂ ਤਾਰਾਂ ਦੇ ਮਾਰਨਾ ਗਾਇਸ ਸਾਨੂੰ ਤੇ
ਬਦਮਾਸ਼ੀ ਤਾਂ ਬਾਲਿਆਂ ਨਾਲ ਹੁੰਦੀ ਆ।
ਨਹੀਂ ਯਾਰ, ਉਧਰ ਨੂੰ ਹੀ ਚੱਲੀਏ, ਉਧਰ ਨੂੰ ਚੱਲੀਏ।
ਉਹ ਜਾਸ਼ ਦਾ ਹੀ ਆ। ਗਾਇਸ, ਹੁਣ ਆਪਾਂ ਬਾਬਾ ਜੀ ਨੂੰ ਮਿਲਿਆ ਤੇ ਹੁਣ ਆਪਾਂ ਚੱਲੇ ਘਰਾਂ ਨੂੰ ਤੇ ਸੈਲਫੀ ਸਟਿੱਕ ਜੱਸ ਨੂੰ ਇਹ ਮੈਂ ਦੇਤੀ ਆ। ਮੈਂ ਕਿਹਾ ਚੱਲ ਕੋਈ ਨਾ ਲੈ ਲੈ ਭਰਾ। ਤੇ ਹੁਣ ਆਪਾਂ ਚੱਲੀਏ ਗਾਇਸ ਘਰੇ, ਤੁਹਾਨੂੰ ਬਾਅਦ ਚ ਮਿਲਾਂਗੇ।
ਚੱਲੀਏ ਆ ਅੱਜ।
ਗਾਇਸ, ਚੈੱਕ ਕਰੋ, ਅਨੀਕੇਤ ਹੁਣੀ ਦੌੜ ਚੁੱਕੇ ਨੇ ਸਾਡੀ ਕੰਪਨੀ ਛੱਡ ਕੇ। ਗਾਇਸ, ਅਨੀਕੇਤ ਜਿਹੜਾ ਆ ਉਹ ਆਟੋ 'ਤੇ ਬਹਿ ਚੁੱਕਾ ਗਾਇਸ। ਤੇ ਹੁਣ ਇਹ ਆਂਦੇ ਰਗੜਾ ਲਾਉਣਾ ਆ। ਮੈਂ ਭਰਾ ਲਾ ਲਓ ਭਰਾ, ਕੀ ਕਰ ਸਕਦੇ ਆ ਨਾ ਗਾਇਸ। ਤੇ ਮੈਨੂੰ ਗਾਇਸ ਘੁਮਾਉਣਾ ਵੀ ਆ ਚੁੱਕਾ ਹੈ। ਉਹ ਮਾਮਾ ਢਿੱਲਾ ਆ ਗਿਆ ਈ। ਕੱਸੀ ਦਾ ਕਿੱਦਾਂ ਆ? ਹਾਂ, ਕੱਸ ਲੈ।
ਏਦਾਂ ਢਿੱਲਾ ਕੀਤਾ ਈ।
ਹਾਂ, ਤੇ ਹੁਣ ਮੈਨੂੰ ਸਾਰਾ ਕੁਝ ਕਰਨਾ ਆ ਚੁੱਕਾ ਗਾਇਸ। ਹਾਂਜੀ ਹਾਂਜੀ, ਹਾਂ ਭਾਜੀ, ਚਾਲੂ ਹੋਣਾ, ਵੀਡੀਓ ਵੇਖਿਓ।
ਇਹ ਹੁਣ ਆਪਣਾ ਹੋ ਜਾਣਾ ਏ।
ਹਾਂ, ਆਉਂਦੀ ਹੁਣ ਕਲੀਅਰ ਹੈ ਨਾ? ਹੁਣ 4K ਚ ਆਉਂਦੀ ਹੈ। ਸੈਲਫੀ ਸਟਿੱਕ ਵਧੀਆ ਹੀ ਆ, ਆਪਾਂ ਵੀ ਲੈਣੇ। ਗਾਇਸ, ਮਾੜਾ ਆਵਾਜ਼ ਕਿਹੋ ਜਿਹੀ ਆਉਂਦੀ ਹੈ ਦੱਸਿਓ, ਕਿਉਂਕਿ ਇਹ ਹੁਣ ਮੈਂ ਹੈੱਡਫੋਨ ਲਾ ਕੇ ਮਤਲਬ ਬੋਲਣ ਡਿਆ। ਪਹਿਲਾਂ ਸਿੰਪਲ ਹੀ ਦਿਆਂ ਹਾਂ ਤੇ ਬਿਨਾਂ ਹੈੱਡਫੋਨ ਤੋਂ, ਬਿਨਾਂ ਕਿਸੇ ਚੀਜ਼ ਤੋਂ, ਤੇ ਉਦੋਂ ਦੱਸਿਓ ਕਿਹੋ ਜਿਹੀ ਆਵਾਜ਼ ਆਉਂਦੀ ਹੈ, ਕਲੀਅਰ ਆਉਂਦੀ ਹੈ। ਹੈੱਡਫੋਨ ਦੇ ਕਾਰਨ ਗਾਇਸ ਸਿੱਧਾ ਆਵਾਜ਼ ਕੰਟੈਕਟ ਸਿੱਧਾ ਹੀ ਫੋਨ ਦੇ ਨਾਲ ਹੁੰਦਾ ਆ। ਤੇ ਹੁਣ ਮੈਂ ਤੇ ਕਰਨ ਬਾ ਘਰ ਜਾਂਦੇ ਆਂਦੇ ਇਹ ਰਗੜਾ ਲਾਉਣਾ ਆ। ਮੈਂ ਜਾ ਕੇ ਨਹਾਉਣਾ ਧੋਣਾ, ਸਿਰ ਸੁਰ ਨਹਾ ਲੈਣਾ ਹੈ ਜਾਂਦੇ ਹੀ। ਤੇ ਪੇਪਰ ਮੇਰੇ ਹੈ ਨਹੀਂ ਅੱਜ, ਜਾਣਾ ਨਹੀਂ ਟਿਊਸ਼ਨ ਤੇ ਫਿਰ। ਤੇ ਹੁਣ ਆਪਾਂ ਬਾਜ਼ਾਰ 'ਚ ਆ ਚੁੱਕੇ ਹਾਂ ਗਾਇਸ। ਬਸ ਹੁਣ ਗਾਇਸ ਤੁਹਾਨੂੰ ਸਿੱਧਾ ਘਰ ਜਾ ਕੇ ਮਿਲਦੇ ਹਾਂ। Bye guys. Guys, ਹੁਣ ਆਪਾਂ ਚੈਲੰਜ ਲਾਇਆ, ਕਰਨ ਭਾ ਹੋਣੀ ਥੱਲੇ ਨੇ। ਕਰਨ ਭਾਜੀ, ਆਪਣਾ ਮੂੰਹ ਵਿਖਾਇਓ ਇੱਕ ਵਾਰ।
ਓ ਯਾਰ, ਰਾਜੇ ਨੇ ਰੋਲ ਮਾਰੀ ਗਾਲ ਪੋਨਾ ਵਾ।
ਓਏ ਚਲੋ ਠੀਕ ਆ, ਦੌੜਨਾ ਨਹੀਂ ਹੈ ਗਾਇਸ। ਇਹ ਚੱਲੇ ਥੱਲੋਂ ਦੀ ਤੇ ਆਪਾਂ ਚੱਲੇ ਉੱਤੋਂ ਦੀ। ਓਏ ਮਾਮਾ ਵੱਟੇ ਆਉਂਦੇ, ਨਾ ਕਰੋ ਸ਼ਦਾਈ ਜੇ। ਤੇ ਗਾਇਸ ਹੁਣ ਆਪਾਂ ਯਾਰ ਮੂੰਹ ਤੇ ਫੋਕਸ ਨਹੀਂ ਵੱਜਣ ਦਿਆ।
ਵੱਟੇ ਨਹੀਂ, ਵੱਟੇ ਨਹੀਂ।
ਹਾਂ, ਤੇ ਗਾਇਸ ਹੁਣ ਆਪਾਂ ਉੱਤੋਂ ਦੀ ਚੱਲੇ, ਰੇਸ ਲੱਗੀ ਹੈ, ਥੱਲੋਂ ਦੀ ਚੱਲੇ, ਵੇਖਨੇ ਕੌਣ ਜ਼ਿਆਦਾ ਜਲਦੀ ਪਹੁੰਚਦਾ ਆ ਪੁਲ ਤੋਂ। ਨਾ ਕਰੋ ਯਾਰ ਸ਼ਦਾਈ ਜੇ।
ਓਏ ਆ ਵੇ ਯਾਰ ਮੁੰਡਿਆ ਹੀ
ਏ ਜਿਹੜਾ ਭੰਡਿਆ ਸਾਡੀ।
ਤੇ ਹੁਣ ਗਾਇਸ ਆਪਾਂ ਚੱਲਦੇ ਆਂ।
ਹਾਂਜੀ ਬਾਬਾ ਜੀ, ਕੀ ਹਾਲ ਚਾਲ ਹੈ? ਚੜ੍ਹਦੀ ਕਲਾ ਜੇ?
ਨਹੀਂ ਨਹੀਂ ਮਾਮਾ। ਤੇ ਗਾਇਸ ਹੁਣ ਆਪਾਂ ਚੱਲਦੇ ਤੇ ਤੁਹਾਨੂੰ ਮਿਲਾਂਗੇ ਸਿੱਧਾ ਘਰੇ।
ਯਾ।
ਹੁਣ ਆਪਾਂ ਆ ਚੁੱਕੇ ਆਪਣੇ ਗਲੀ ਮਹੱਲੇ ਦੇ ਵਿੱਚ ਤੇ ਆਂਦੇ ਰਗੜਾ ਲਾਉਣਾ। ਮੈਂ ਭਰਾ ਮੈਂ ਨਹੀਂ ਜੇ ਲਾਉਣਾ ਤੇ ਆ ਬਾਅਦ ਚ ਲਾਉਨੇ ਆ। ਥੱਕ ਗਿਆ ਹੁਣ ਮੈਂ, ਜਾ ਕੇ ਫੇਰ ਸੁਣਨਾ ਵਾ ਯਾਰ, ਪਸੀਨੋ ਪਸੀਨੀ ਹੋ ਗਿਆ। ਤੇ ਗਾਇਸ ਮੈਂ ਹੁਣ ਤੁਹਾਨੂੰ ਬਾਅਦ ਚ ਮਿਲਦਾ ਸਿੱਧਾ ਘਰ ਜਾ ਕੇ। Bye guys.
Guys ਮੈਂ ਘਰ ਆ ਕੇ ਸਿਰ ਸੁਰ ਨਹਾ ਲਿਆ ਤੇ ਮੈਂ ਉਦੋਂ ਤਾਂ ਸੁੱਤਾ ਹਾਂ ਆ ਕੇ, ਤੇ ਹੁਣ ਮੈਂ ਉੱਠ ਕੇ ਰੋਟੀ ਖਾ ਲਈ ਹੈ। ਤੇ ਹੁਣ ਮੈਂ ਪਿਆ ਮਿੱਲੀਆਂ ਮਾਰਨਾ ਤੇ ਕੰਮ ਕੁਮ ਕਰਦੇ ਸਕੂਲ ਦਾ, ਬਾਅਦ ਵਿੱਚ ਚੱਲਦੇ ਹਾਂ ਗਾਇਸ ਆਪਾਂ। ਅੱਜ ਟਿਊਸ਼ਨ ਤੇ ਨਹੀਂ ਜਾਣਾ ਗਾਇਸ, ਕਿਉਂਕਿ ਐਤਵਾਰ ਅੱਜ। ਤੁਹਾਨੂੰ ਹੁਣ ਬਾਅਦ ਚ ਮਿਲਦੇ ਹਾਂ, ਮੈਨੂੰ ਕਿੱਥੇ ਚੱਲਦੇ ਹਾਂ ਗਾਇਸ। ਬਾਏ ਬਾਏ।
ਮੈਂ ਬੰਨ੍ਹ ਲਈ ਆ ਪੱਗ, ਇੱਕ ਲੜ ਤੇ ਪਤਾ ਨਹੀਂ ਗਾਇਸ ਕਿੰਨੇ ਲੜ ਬਣਾਏ ਆ ਤੇ ਪਤਾ ਨਹੀਂ ਕਿਹੋ ਜਿਹੀ ਵੱਜੀ ਆ। ਠੀਕ ਹੀ ਵੱਜੀ ਗਾਇਸ ਵੈਸੇ, ਸ਼ੇਪ ਠੀਕ ਆਈ ਆ। ਹਾਂ, ਸ਼ੇਪ ਤੇ ਠੀਕ ਆਈ ਆ ਗਾਇਸ, ਓਕੇ ਰਿਪੋਰਟ ਸ਼ੇਪ ਦੀ। ਹੁਣ ਗਾਇਸ ਮੈਂ ਚੱਲਾ ਦੁਕਾਨੇ ਤੇ ਓਨਾ ਚਿਰ ਮੈਂ ਫੋਨ ਲਾ ਦੇਣਾ ਚਾਰਜ ਤੇ ਤੁਹਾਨੂੰ ਮਿਲਦਾ ਸਿੱਧਾ ਗਾਇਸ ਹੁਣ ਜੇ ਕਿਤੇ ਜਾਣਾ ਆਉਣਾ ਆ ਤੇ ਲਾ ਲਈ ਤਾਂ ਜੇ। Bye bye.
Guys ਮੈਂ ਆ ਚੁੱਕਾ ਘਰੋਂ ਬਾਹਰ ਤੇ ਘਰੋਂ ਬਾਹਰ ਆ ਕੇ ਮੈਂ ਦੁਕਾਨ ਖੋਲ੍ਹਤੀ ਆ ਤੇ ਮੰਮਾ ਨੂੰ ਕਹਿ ਤਾ ਹੈ ਕਿ ਮੰਮਾ ਬੈਠੇ ਆ ਦੁਕਾਨੇ ਤੇ ਪਾਪਾ ਵੀ ਆ ਚੁੱਕੇ ਆ। ਤੇ ਇਸ ਕਰਕੇ ਮੈਂ ਆਪਣੇ ਵੀਰ ਦੀ ਦੁਕਾਨੇ ਆ ਗਿਆ। ਮੈਂ ਚੱਲ ਇਹਦੇ ਕੋਲ ਆ ਕੇ ਬਹਿੰਦੇ ਆ ਤੇ ਗੱਲਾਂ ਬਾਤਾਂ ਕਰਦੇ ਆ। ਤੇ ਗਾਇਸ ਹੁਣ ਜੇ ਖਾਣਾ ਪੀਣਾ ਹੈ ਤੇ ਵੇਖਦੇ ਆ, ਫਿਲਹਾਲ ਹੀ ਤੇ ਕੁਝ ਵੀ ਨਹੀਂ ਹੈ, ਜੇ ਕੋਈ ਆਉਂਦਾ ਬਾਅਦ ਚ ਮਿਲਦੇ ਆ। ਆਪਾਂ ਚੀਜ਼ ਖਾਣ ਆਏ ਹਾਂ ਮੈਂ ਤੇ ਜਗਦੀਪ ਭਾਜੀ, 5-5 ਰੁਪਏ ਵਾਲੇ ਆਪਾਂ ਮੰਗ ਮੰਗ ਕੇ ਚੀਜ਼ਾਂ ਲਈਆਂ ਨੇ ਘਰਦਿਆਂ ਤੋਂ ਪੈਸੇ ਲੈ ਕੇ ਤੇ ਹੁਣ ਆਪਾਂ ਚੀਜ਼ ਖਾਣੇ 10 ਰੁਪਏ ਦੀ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰੇ, ਸੁੱਖ ਆਸਣ ਕਰਾਉਣੇ ਆ ਤੇ ਤੁਹਾਨੂੰ ਮਿਲਦੇ ਗਾਇਸ ਸਿੱਧਾ ਸੁੱਖ ਆਸਣ ਕਰਾ ਕੇ। ਬਾਏ ਗਾਇਸ, ਚੈੱਕ ਕਰੋ। ਉਹ ਬੰਦ ਆ ਬਾਬਾ ਜੀ, ਬੰਦ ਆ। ਤੇ ਗਾਇਸ ਹੁਣ ਆਪਾਂ ਸੁੱਖ ਆਸਣ ਕਰਾ ਕੇ ਆ ਚੁੱਕੇ ਆ ਤੇ ਹੁਣ ਆਪਾਂ ਦੇ ਬੂਹੇ ਬਾਹਰ ਬੰਦ ਕਰਨ। ਇੱਥੇ ਤੰਦੂਰ ਤੰਦੂਰ ਲਾਉਂਦੇ ਹੁੰਦੇ ਆ। ਸਾਡੇ ਗੁਰਦੁਆਰੇ ਦੀ ਆ ਵੀ ਜਗ੍ਹਾ ਖਰੀਦ ਲਈ ਆ ਤੇ ਉਹ ਜਿਹੜਾ ਨਾਲ ਦਾ ਪਲਾਟ ਉਹ ਵੀ ਖਰੀਦ ਲਿਆ ਹੈ। ਤੇ ਇੱਥੇ ਖੇਡਦੇ ਹੁੰਦੇ ਮੁੰਡੇ, ਛਾਲਾਂ ਛੂਲਾਂ ਮਾਰਦੇ ਹੁੰਦੇ ਆ। ਤੇ ਆ ਇੱਥੋਂ ਬੰਦ ਕਰ ਦੇਣਾ, ਠੀਕ ਆ। ਤੇ ਉੱਧਰਲਾ ਵੀ ਖਰੀਦ ਲਿਆ। ਆਹ ਪਹਿਲੋਂ ਇੰਨਾ ਕੁ ਹੁੰਦਾ ਸੀ ਸਾਡਾ ਗੁਰਦੁਆਰਾ, ਤੁਹਾਨੂੰ ਕਿੱਥੋਂ ਤੱਕ ਦੱਸੀਏ, ਇਹ ਆ ਇੱਥੋਂ ਤੱਕ, ਇੱਥੋਂ ਲੈ ਕੇ ਸਿਰਫ ਇੰਨਾ ਹੀ ਗੁਰਦੁਆਰਾ ਸਾਡਾ। ਫਿਰ ਆਹ ਜਗ੍ਹਾ ਲਈ, ਫਿਰ ਉਹ ਤੋਂ ਅਗਲੀ ਲਈ, ਫਿਰ ਇੱਧਰਲੀ ਵੀ ਲੈ ਲਈ। ਹੋਰ ਥੋੜ੍ਹੇ ਚਿਰ ਨੂੰ ਗਾਇਸ ਸਾਡੇ ਗੁਰਦੁਆਰੇ ਨੇ ਹੋਰ ਜ਼ਿਆਦਾ ਵਿਕਾਸ ਕਰ ਲੈਣਾ ਤੇ ਹੋਰ ਵਧੀਆ ਬਣ ਜਾਊਗਾ। ਤੇ ਹੁਣ ਆਪਾਂ ਗਾਇਸ ਚੱਲਦੇ ਆਂ ਬਾਹਰ ਤੇ ਤੁਹਾਨੂੰ ਬਾਹਰ ਜਾ ਕੇ ਮਿਲਦੇ ਸਰਬਜੋਤ ਦੀ ਦੁਕਾਨੇ। ਹਾਂ,
ਗਾਇਸ, ਹੁਣ ਆਪਾਂ ਇੱਥੇ ਸਰਬਜੋਤ ਵੀਰ ਦੀ ਦੁਕਾਨ ਹੈ, ਇਹਨੇ ਦੁਕਾਨ ਹੀ ਬੰਦ ਕਰਤੀ ਗਾਇਸ। ਕੋਈ ਗੱਲ ਨਹੀਂ, ਇਹਨਾਂ ਬਦਲਾ ਲਵਾਂਗੇ ਆਪਾਂ ਸਵੇਰੇ, ਹਨਾ ਗਾਇਸ? ਆਪਾਂ ਬਦਲਾ ਲੈਣਾ ਆ ਬਦਲਾ ਬਦਲਾ ਬਦਲਾ। ਤੇ ਗਾਇਸ, ਹੁਣ ਆਪਾਂ ਚੱਲਦੇ ਆ ਘਰੇ ਤੇ ਤੁਹਾਨੂੰ ਜਾ ਕੇ ਮਿਲਦੇ ਸਿੱਧਾ ਘਰ। ਨਹੀਂ ਯਾਰ, ਇੱਥੇ ਨਹੀਂ, ਚਲੋ ਘਰੇ ਆ ਗਏ।
ਗਾਇਸ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਫੋਨ ਲਾਉਣਾ ਚਾਰਜਰ ਤੇ। ਤੁਹਾਨੂੰ ਪਤਾ ਆਈਫੋਨ ਦੀ ਮੇਨ ਪ੍ਰੋਬਲਮ। ਪਾਪਾ ਦਾ ਫੋਨ ਲੱਗਾ ਚਾਰਜਰ ਤੇ, ਇਹ ਲਾ ਦਈਏ। ਤੇ ਕਿੰਨੀ ਹੋਈ ਆ? ਇਹ ਹੋਈ ਆ 97%। ਇਹਨੂੰ ਇੱਥੇ ਲਾ ਦੇਣਾ। ਤੇ ਗਾਇਸ, ਹੁਣ ਇਹਨੂੰ ਲਾਈਏ ਚਾਰਜਰ ਤੇ, ਤੇ ਤੁਹਾਨੂੰ ਮਿਲਦਾ ਸਿੱਧਾ ਅਗਲੇ ਵਲੌਗ 'ਚ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਹੈ ਵਧੀਆ, ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye.